ਹਾਂਜੀ ਮਿੱਤਰੋ, ਕੀ ਹਾਲ ਚਾਲ ਨੇ? ਹੋਪ ਸਾਰੇ ਵਧੀਆ ਹੋਵੋਗੇ। ਸੋ ਅੱਜ ਤੁਹਾਨੂੰ ਦਿਖਾਉਂਦੇ ਆ ਬਾਹਰ ਦਾ ਨਜ਼ਾਰਾ। ਮੌਸਮ ਥੋੜ੍ਹਾ ਜਿਹਾ ਖਰਾਬ ਆ ਤੇ ਵੈਦਰ ਹੋ ਗਿਆ ਠੰਡਾ ਥੋੜ੍ਹਾ ਜਿਹਾ। ਕੋਰੀਆ ਪਹੁੰਚਣ ਨੂੰ ਰਹਿ ਗਏ ਬਸ ਤਿੰਨ ਕੁ ਦਿਨ। ਚਲੋ ਦਿਖਾਉਂਦੇ ਆ ਤੁਹਾਨੂੰ ਵੈਦਰ।
ਸੋ ਆਹ ਦੇਖੋ ਪਹਿਲਾਂ ਬਾਹਰ ਦਾ ਵੈਦਰ। ਮੌਸਮ ਥੋੜ੍ਹਾ ਜਿਹਾ ਖਰਾਬ ਆ, ਪਾਣੀ 'ਚ ਵੀ ਸਵੈਲ ਆ, ਜਹਾਜ਼ ਵੀ ਹਿੱਲ ਰਿਹਾ ਥੋੜ੍ਹਾ ਥੋੜ੍ਹਾ, ਤੁਸੀਂ ਦੇਖ ਸਕਦੇ ਹੋ। ਤੇ ਆਲੇ ਦੁਆਲੇ ਕੋਈ ਜਹਾਜ਼ ਨਹੀਂ, ਕੁਛ ਨਹੀਂ, pacific ਓਸ਼ਨ 'ਚ ਇਕੱਲੇ ਹੀ ਆ। ਤੇ ਆਹ ਵੀਡੀਓ 'ਚ ਮੈਂ ਤੁਹਾਨੂੰ ਦਿਖਾਵਾਂਗਾ ਵਿੰਡ ਦੀ ਡਾਇਰੈਕਸ਼ਨ ਅਸੀਂ ਕਿਵੇਂ ਦੇਖਦੇ ਹਾਂ ਤੇ ਵਿੰਡ ਦੀ ਸਪੀਡ ਕਿਵੇਂ ਦੇਖਦੇ ਹਾਂ ਤੇ ਵੈਦਰ ਦਾ ਟੈਂਪਰੇਚਰ ਕਿਵੇਂ ਦੇਖਦੇ ਹਾਂ, ਵੀ ਕਿੰਨਾ ਟੈਂਪਰੇਚਰ ਹੈ ਵੈਦਰ ਦਾ, because ਠੰਡਾ ਹੋ ਗਿਆ ਮੌਸਮ ਥੋੜ੍ਹਾ ਜਿਹਾ। ਤੁਹਾਨੂੰ ਸਾਰਾ ਦਿਖਾਉਣਾ ਮੈਂ। ਪਹਿਲਾਂ ਆਪਾਂ ਦੇਖਦੇ ਹਾਂ ਵਿੰਡ ਦੀ ਡਾਇਰੈਕਸ਼ਨ, ਵੀ ਵਿੰਡ ਦੀ ਡਾਇਰੈਕਸ਼ਨ ਆਹ ਦੇਖੋ ਉੱਪਰ, ਮਤਲਬ ਜਿਹੜਾ ਲੱਗਿਆ, ਇਹਦੇ ਨਾਲ ਸਾਨੂੰ ਡਾਇਰੈਕਸ਼ਨ ਪਤਾ ਲੱਗਦੀ ਆ ਵਿੰਡ ਦੀ, ਵੀ ਵਿੰਡ ਕਿਹੜੇ ਪਾਸੇ ਤੋਂ ਆਉਂਦੀ ਆ, ਕਿਹੜੇ ਪਾਸੇ ਤੋਂ ਨਹੀਂ। ਜਿਵੇਂ ਆਪਣੇ ਟੈਂਕੀਆਂ 'ਤੇ ਲੱਗੇ ਹੁੰਦੇ ਆ, ਕਈਆਂ ਦੇ ਪੌੜੀਆਂ 'ਤੇ ਲੱਗੇ ਹੁੰਦੇ ਨੇ ਘਰਾਂ ਦੇ ਵਿੱਚ, ਉਹੀ ਚੀਜ਼ ਆ ਇਹ। ਤੇ ਹੁਣ ਆ ਜਾਓ ਟੈਂਪਰੇਚਰ ਦੀ ਗੱਲ ਕਰਦੇ ਆ। ਆਹ ਲੱਗੇ ਆ ਬਾਹਰ ਥਰਮਾਮੀਟਰ, ਇਹ ਦੋਨੇ ਸਾਈਡ ਲੱਗੇ ਹੁੰਦੇ ਆ ਬਾਹਰਲੇ ਪਾਸੇ। ਸੋ ਆਹ ਨੌ ਦਸ ਡਿਗਰੀ ਟੈਂਪਰੇਚਰ ਆ, ਥੋੜ੍ਹਾ ਜਿਹਾ ਠੰਡਾ ਹੈ, ਔਰ ਹਵਾ ਵੀ ਚੱਲ ਰਹੀ ਆ, ਠੰਡੀ ਹਵਾ ਚੱਲ ਰਹੀ ਆ। ਸੋ ਤਾਂ ਕਰਕੇ ਟੈਂਪਰੇਚਰ ਡਾਊਨ ਘੱਟ ਗਿਆ ਪੂਰਾ। ਸੋ ਇਹ ਤੇ ਬਾਅਦ ਹੁਣ ਮੈਂ ਤੁਹਾਨੂੰ ਦਿਖਾਊਂਗਾ ਵੀ ਅਸੀਂ ਸਪੀਡ ਕਿਵੇਂ ਮੋਨੀਟਰ ਕਰਦੇ ਹਾਂ। ਚਾਲੀ ਨੋਟ ਵਿੰਡ ਦੀ ਸਪੀਡ ਆ ਇਸ ਟਾਈਮ ਤੇ ਵੀਹ ਨੋਟ ਸਾਡੇ ਸ਼ਿਪ ਦੀ ਸਪੀਡ ਆ, ਜਿਹਨੂੰ ਲਗਭਗ ਤੁਸੀਂ ਚਾਲੀ ਨੋਟ ਨੂੰ ਜੇ ਕਿਲੋਮੀਟਰਾਂ 'ਚ ਕਨਵਰਟ ਕਰਦੇ ਆ, ਪੈਂਹਠ ਸੱਤਰ ਕਿਲੋਮੀਟਰ ਪ੍ਰਤੀ ਘੰਟੇ ਦੀ ਹੋ ਗਈ ਆ। ਦੇਖੋ ਆਹ ਸਪੀਡ ਆ, ਕਦੇ ਚੁਤਾਲੀ ਨੋਟ ਹੋ ਗਈ, ਕਦੇ ਪੈਂਤੀ ਪੰਤਾਲੀ ਆ। ਦੇਖੋ ਹੁਣ ਚੁਤਾਲੀ ਪੁਆਇੰਟ ਛੇ ਦਿਖਾ ਰਿਹਾ। ਇਹ ਮੋਨੀਟਰ ਕਰਦਾ ਸਾਰਾ ਉਹ ਸ਼ਿਪ ਦੀ ਡਾਇਰੈਕਸ਼ਨ ਹੈ ਵੀ ਕਿੱਧਰ ਨੂੰ ਆ। ਸੋ ਤੁਸੀਂ ਇਹ ਦੇਖ ਲਓ, ਸੱਤਰ ਕਿਲੋਮੀਟਰ ਦੀ ਰਫ਼ਤਾਰ ਨਾਲ ਹਵਾ ਚੱਲ ਰਹੀ ਹੈ ਤੇ ਕੀ ਬਣ ਰਿਹਾ ਹੋਣਾ। ਸੋ ਹੋਪ ਤੁਹਾਨੂੰ ਮੇਰੀ ਵੀਡੀਓ ਵਧੀਆ ਲੱਗੀ ਹੋਣੀ ਆ। ਜੇ ਵੀਡੀਓ ਵਧੀਆ ਲੱਗੀ ਤਾਂ ਲਾਈਕ ਤੇ ਸ਼ੇਅਰ ਜ਼ਰੂਰ ਕਰ ਦਿਓ ਤੇ ਮੇਰੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ ਅਗਰ ਤੁਸੀਂ ਨਹੀਂ ਕਰਿਆ। ਸੋ ਅੱਗੇ ਤੋਂ ਤੁਹਾਡੇ ਲਈ ਹੋਰ ਵਧੀਆ ਤੋਂ ਵਧੀਆ ਵੀਡੀਓ ਬਣਾ ਕੇ ਲੈ ਕੇ ਆਵਾਂਗੇ। ਤਦ ਤੱਕ ਲਈ ਵਾਹਿਗੁਰੂ ਜੀ ਦਾ ਖਾਲਸਾ, ਵਾਹਿਗੁਰੂ ਜੀ ਦੀ ਫਤਿਹ।